ਫਿਰ ਆਇਆ ਇਹ ਬਾਤ।
ਕੋਈ ਨਹੀਂ, ਥੋੜਾ ਆ ਜਾਣ ਦੇ।
ਕਹਿੰਦਾ ਜਿੰਦਾ ਲਾ ਕੇ।
ਦੂਆ ਪ੍ਰਧਾਨ।
ਉਹ ਦੇਖ ਲਈ ਜਵਾਕ ਜਵੂਕ ਜੀ ਕਿੱਥੇ ਕਿੱਥੇ ਨੇ, ਕਿੱਥੇ ਨਿਆਣੇ।
ਪੈਸੇ ਬੰਦੇ
ਪ੍ਰਧਾਨ ਜੀ, ਕੀ ਗੱਲ ਹੋ ਗਈ ਜੀ? ਅੱਜ ਤੁਸੀਂ ਇੱਕ ਘਰ ਖੜੇ ਹੋ ਔਰ ਆਪਣੀ ਇੱਥੇ ਇੱਕ ਭੈਣ ਥੱਲੇ ਬਾਹਰ, ਘਰ ਦੇ ਬਾਹਰ ਬੈਠੀ ਵੀ ਹੈਗੀ ਹੈ ਔਰ ਇਹਨਾਂ ਦੇ ਘਰ ਨੂੰ ਜਿੰਦਾ ਵੀ ਲੱਗਾ ਹੋਇਆ ਹੈ ਇਸ ਟਾਈਮ। ਪੂਰਾ ਕੀ ਮਾਜਰਾ ਹੋ ਗਿਆ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਇਸ ਘਰ ਨੂੰ ਬੈਂਕ ਵਾਲਿਆਂ ਨੇ ਜਿੰਦਾ ਲਗਾਇਆ। ਇਸ ਤੋਂ ਪਹਿਲਾਂ ਤਿੰਨ ਵਾਰੀ ਕੁਰਕੀ ਇਸ ਮਕਾਨ ਦੇ ਆਰਡਰ ਆ ਚੁੱਕੇ। ਇੱਥੋਂ ਖਾਲੀ ਹੱਥ ਮੁੜਦੇ ਰਹੇ ਨੇ। ਕਦੇ ਤਹਿਸੀਲਦਾਰ ਕਹਿੰਦਾ ਬਿਮਾਰ ਆ, ਕਦੇ ਕਹਿੰਦਾ ਮੈਂ ਕੰਮ ਤੇ ਗਿਆ, ਕਦੇ ਹਾਈ ਕੋਰਟ ਬੁਲਾਇਆ ਹੋਇਆ। ਅੱਜ ਇਹਨਾਂ ਨੇ ਜਿਹੜਾ ਜਿੰਦਾ ਬੈਂਕ ਦੇ ਅਧਿਕਾਰੀ ਲਾ ਗਏ ਨੇ, ਨਾਲ ਪੁਲਿਸ ਦੇ ਬੰਦੇ ਸੀ, ਨਾਲ ਤਹਿਸੀਲਦਾਰ ਸੀ। ਤਹਿਸੀਲਦਾਰ ਇੱਥੇ ਇਸ ਘਰ ਵਾਲਿਆਂ ਨੂੰ ਕੋਈ ਵੀ ਨੋਟਿਸ ਨਹੀਂ ਅੱਜ ਦੇ ਦਿਨ ਦਾ ਦਿੱਤਾ। ਕੋਈ ਇਹੋ ਜਿਹਾ ਸਮਾਂ ਨਹੀਂ ਹੈ ਵੀ ਜਿਹੜਾ ਕੋਈ ਅਫਸਰ 10 ਵਜੇ ਤੋਂ ਪਹਿਲਾਂ ਆਉਂਦਾ ਹੋਵੇ। ਇਹਨਾਂ ਨੇ 9:30 ਵਜੇ ਇਸ ਘਰ ਨੂੰ ਜਿੰਦਾ ਲਾਇਆ, ਇਹ ਵੀ ਇੱਕ ਗੈਰ ਕਾਨੂੰਨੀ ਹੈ। ਅਫਸਰ ਦੀ ਡਿਊਟੀ 10 ਵਜੇ ਤੋਂ ਬਾਅਦ ਬਣਦੀ ਹੈ। ਪਹਿਲਾ ਨੰਬਰ, ਇਹਨਾਂ ਨੇ ਨੋਟਿਸ ਕੱਢ ਕੇ ਜਿੰਦਾ ਲਾਉਣਾ ਸੀ, ਇਹ ਗੈਰ ਕਾਨੂੰਨੀ ਹੈ। ਇਸ ਨੂੰ ਅਸੀਂ ਮੱਦੇਨਜ਼ਰ ਰੱਖਦੇ, ਜਿਹੜੀ ਸਰਕਾਰ ਅੱਜ ਇਸ ਨੂੰ ਜਿੰਦਾ ਲਾ ਗਏ ਨੇ ਬੈਂਕ ਵਾਲੇ, ਉਹ ਅਧਿਕਾਰੀਆਂ ਨੂੰ ਕਹਿੰਦੇ ਆ ਵੀ ਜੇ ਤੁਸੀਂ ਜਿੰਦਾ ਲਾਉਣਾ ਸੀ, ਪਹਿਲਾਂ ਨੋਟਿਸ ਕੱਢਣਾ ਸੀ, ਇਹਨਾਂ ਨੂੰ ਇਤਲਾਹ ਦੇਣੀ ਸੀ, ਜੇ ਇਹ ਪੈਸੇ ਨਾ ਭਰਦੇ ਇਹਨਾਂ ਨੂੰ ਜਿੰਦਾ ਲਾ ਦਿੰਦੇ।
ਪਹਿਲਾਂ ਵੀ ਕਦੇ ਕੋਈ ਬੈਂਕ ਵਾਲਾ ਇੱਥੇ ਆਇਆ?
ਪਹਿਲਾਂ ਦੋ ਵਾਰੀ ਆ ਚੁੱਕੇ, ਸਾਡੇ ਹੁੰਦੇ ਨਹੀਂ ਆਇਆ। ਅਸੀਂ ਬੁਲਾਇਆ ਵੀ ਤੁਹਾਡਾ ਸਮਝੌਤਾ ਕਰਾ ਦਿੰਦੇ ਆ, ਆ ਜਾਓ, ਪਰ ਇੱਥੇ ਆਉਂਦੇ ਨਹੀਂ। ਬੈਂਕ ਵਾਲੇ ਨਾਲ ਵੱਡੇ ਪੱਧਰ ਤੇ ਗੁੰਡੇ ਲੈ ਕੇ ਆਉਂਦੇ ਨੇ, 6-7 ਐਡੇ ਐਡੇ ਮੋਟੇ ਮੋਟੇ ਸਿਰਾਂ ਵਾਲੇ। ਸਾਡੀ ਉਗਰਾਹਾਂ ਜਥੇਬੰਦੀ ਕੰਨੀਓਂ ਇਹ ਲਿਖਿਆ ਹੋਇਆ ਹੈ ਵੀ ਪੈਸੇ ਨੂੰ ਮੋੜਨ ਨੂੰ ਨਹੀਂ ਅਸੀਂ ਕਹਿੰਦੇ ਵੀ ਨਾ ਮੋੜ, ਅਸੀਂ ਕਹਿੰਦੇ ਵੀ ਪੈਸੇ ਭਰੋ, ਪਰ ਭਰੋ ਕਿਸ਼ਤਾਂ ਦੇ ਨਾਲ। ਆਹ ਜਿਹੜੀ ਬੀਬੀ ਹੈ, ਭੈਣ ਹੈ ਸਾਡੀ, ਸਿਆਲ ਦੇ ਮਹੀਨੇ ਅੱਜ ਬਾਹਰ ਬਿਠਾ ਕੇ ਗਏ ਨੇ। ਇਹ ਬਾਹਰ ਬੈਠੀ ਸਾਤੋਂ ਨਹੀਂ ਜਰੀ ਜਾ ਸਕਦੀ। ਇਹਨਾਂ ਨੂੰ ਅਸੀਂ ਬਿਠਾਵਾਂਗੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਇਹਦਾ ਜਿੰਦਾ ਤੋੜ ਕੇ, ਜੇ ਇਹਦੇ ਅੰਦਰ ਜਿੰਦੇ ਦੋ ਦੋ ਲੱਗੇ ਨੇ, ਚਾਰ ਲੱਗੇ ਨੇ, ਛੇ ਲੱਗੇ ਨੇ, ਸਾਰੇ ਜਿੰਦੇ ਤੋੜ ਕੇ ਇਸ ਪਰਿਵਾਰ ਨੂੰ ਅੰਦਰ ਬਿਠਾਵਾਂਗੇ। ਅਗਰ ਜੇ ਕੋਈ ਕਾਰਵਾਈ ਕਰਨੀ ਹੈ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਕਰਨ, ਨਾ ਕਿ ਸਾਡੀ ਭੈਣ ਤੇ ਕਰਨ। ਜਿਹੜਾ ਇਹਨਾਂ ਦਾ ਬੰਦਾ ਹੈ, ਘਰ ਵਾਲਾ, ਉਹ ਵੀ ਉਰੇ ਹੈ ਹੀ ਨਹੀਂ। ਉਹ ਵੀ ਪਾਸੇ ਗਿਆ ਹੋਇਆ, ਅੱਜ ਹੈ ਹੀ ਨਹੀਂ। ਕਿਉਂ? ਕਬੀਲਦਾਰੀ ਦੇ ਕੰਮ ਨੇ। ਉਹ ਕਹਿੰਦੇ ਵੀ ਪਟਿਆਲੇ ਗਿਆ ਹੋਇਆ, ਉਰੇ ਹੈ ਹੀ ਨਹੀਂ। ਇਹ ਇਕੱਲੀ ਭੈਣ ਨੂੰ ਜਿੰਦਾ ਲਾ ਗਏ ਨੇ, ਬਹੁਤ ਮਾੜੀ ਗੱਲ ਹੈ। ਇਹ ਜਿੰਦਾ ਤੋੜ ਕੇ ਅਸੀਂ ਭੈਣ ਨੂੰ ਅੰਦਰ ਬਿਠਾਵਾਂਗੇ, ਸਾਰੇ ਜਵਾਕਾਂ ਨੂੰ ਬਿਠਾਵਾਂਗੇ। ਅਗਲੀ ਕਾਰਵਾਈ ਜੇ ਬੈਂਕ ਸਾਨੂੰ ਬੁਲਾਊਗੀ ਤੇ ਅਸੀਂ ਜਾਵਾਂਗੇ। ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਕਰਦੇ ਹਾਂ ਵੀ ਗਾਹਾਂ ਨੂੰ ਵੀ ਜੇ ਕਿਸੇ ਨੂੰ ਬਿਨਾਂ ਨੋਟਿਸ ਜਿੰਦਾ ਲਾਇਆ, ਅਸੀਂ ਇਸ ਦੇ ਖਿਲਾਫ ਹਾਂ, ਤੁਹਾਡੇ ਬਿਲਕੁਲ ਖਿਲਾਫ ਖੜਾਂਗੇ ਔਰ ਖੜਦੇ ਰਹਾਂਗੇ।
ਹੁਣ ਤੁਸੀਂ ਜਿੰਦਾ ਤੋੜੋਗੇ ਫਿਰ ਇਹ?
ਅਸੀਂ ਇਹ ਜਿੰਦਾ ਤੋੜਦੇ ਹਾਂ, ਇਸ ਪਰਿਵਾਰ ਨੂੰ ਅੰਦਰ ਬਿਠਾਉਂਦੇ ਹਾਂ। ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕਰਨੀ ਹੈ ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਕਰੇ, ਨਾ ਕਿ ਇਸ ਪਰਿਵਾਰ ਨੂੰ ਨਾ ਟੋਕੇ। ਜਿੰਦਾ ਅਸੀਂ ਤੋੜਦੇ ਹਾਂ।
ਅਸੀਂ ਹੁਣ ਇੱਥੇ ਜਿਹੜੀ ਸਾਡੀ ਇੱਕ ਭੈਣ ਵੀ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਬਾਹਰ ਬੈਠੀ ਹੋਈ ਹੈ ਇਹ। ਅਸੀਂ ਇਹਨਾਂ ਨਾਲ ਜ਼ਰੂਰ ਗੱਲ ਕਰਦੇ ਹਾਂ। ਹਾਂਜੀ, ਭੈਣੇ, ਕੀ ਨਾਂ ਹੈ ਆਪਣਾ?
ਸੰਤੋਸ਼ ਰਾਣੀ ਹੈ ਜੀ।
ਇੱਥੇ ਦੇ ਰਹਿਣ ਵਾਲੇ ਘੱਗੇ ਦੇ?
ਹਾਂਜੀ।
ਇਹ ਤੁਹਾਡਾ ਘਰ ਹੈ?
ਹਾਂਜੀ।
ਜਦੋਂ ਜਿੰਦਾ ਲਾਣ ਆਏ ਸੀ, ਤੁਸੀਂ ਇੱਥੇ ਸੀ?
ਨਹੀਂ ਵੀਰ ਜੀ, ਇੱਥੇ ਨਹੀਂ ਹੈਗੇ ਸੀਗੇ।
ਹਾਂ।
ਪਿੱਛੋਂ ਹੀ ਲਾ ਗਏ ਜਿੰਦਾ। ਮੈਂ ਤਾਂ ਬਿਮਾਰ ਸੀ, ਦਵਾਈ ਦਵੂਈ ਲੈਣ ਗਈ ਹੋਈ ਸੀਗੀ ਤੇ ਸਾਡੇ ਉਧਰ ਮਰਗਤ ਹੋ ਗਈ ਉਧਰ ਬਾਈ ਜੀ ਦੀ, ਉੱਥੇ ਗਏ ਹੋਏ ਸੀਗੇ ਤੇ ਪਿੱਛੋਂ ਆ ਕੇ ਜਿੰਦਾ ਲਾ ਗਏ ਨੇ। ਇੱਥੇ ਅਸੀਂ ਹੈ ਨਹੀਂ ਸੀਗੇ, ਮੈਂ ਕੱਲੀ ਹੋਈ ਸੀਗੀ।
ਇੱਕ ਮਿੰਟ ਖੜ੍ਹ ਜਾਓ, ਇੱਕ ਮਿੰਟ ਪ੍ਰਧਾਨ ਜੀ।
ਕੱਲੀ ਹੋ ਗਈ ਹੋਈ ਸੀ ਦਵਾਈ ਲੈਣ, ਘਰ ਨਾਲ ਕੋਈ ਹੈ ਵੀ ਨਹੀਂ ਸੀਗਾ। ਬਿਮਾਰ ਹੋ ਰਹੀ ਹਾਂ ਵੀਰ ਜੀ ਨਾਲੇ ਮੈਂ ਬਹੁਤ ਜ਼ਿਆਦਾ, ਤੇ ਪਿੱਛੋਂ ਜਿੰਦਾ ਲਾ ਗਏ ਨੇਗੇ, ਅੰਦਰੋਂ ਵੀ ਲਾ ਗਏ ਤੇ ਬਾਹਰੋਂ ਵੀ ਲਾ ਗਏ। ਹੁਣ ਮੈਂ ਬਾਹਰ ਬੈਠੀ ਹਾਂ ਸਵੇਰ ਦੀ।
ਅੱਜ ਜਦੋਂ ਆਏ ਸੀ, ਕੋਈ ਨੋਟਿਸ ਵਗੈਰਾ ਕੋਈ ਉਹਨਾਂ ਨੂੰ?
ਨਾ ਜੀ, ਕੋਈ ਨਹੀਂ ਦੇ ਕੇ ਗਏ ਜੀ।
ਤੇ ਇੱਕ ਲੋਨ ਕਿੰਨਾ ਤੁਹਾਡਾ ਜੀ?
ਲੋਨ ਆਪਾਂ 6 ਲੱਖ ਦਵਾ ਉਹਨਾਂ ਨੂੰ 9 ਲੱਖ ਬਣਾ ਰੱਖਿਆ ਜੀ।
ਅੱਛਾ, ਯਾਨੀ ਕਿ ਕਿੰਨੇ ਟਾਈਮ ਪਹਿਲਾਂ ਲਿਆ ਸੀ ਲੋਨ ਇਹ?
ਅਸੀਂ 3 ਸਾਲ ਪਹਿਲਾਂ ਲਿਆ ਸੀ ਜੀ। 3 ਸਾਲ।
ਤੇ ਉਸ ਤੋਂ ਬਾਅਦ ਕਿਸ਼ਤਾਂ ਟੁੱਟ ਗਈਆਂ ਕੁਛ?
ਹਾਂਜੀ, ਕੁਛ ਭਰਤਾ ਜੀ, ਕੁਛ ਟੁੱਟ ਗਈਆਂ, ਕਿਉਂਕਿ ਹੁਣ ਕੰਮਕਾਰ 'ਚ ਮੰਦਾ ਚੱਲ ਰਿਹਾ ਵੀਰ ਜੀ, ਅਸੀਂ ਕੀ ਕਰੀਏ ਫਿਰ, ਮਜਬੂਰ ਹੋ ਰਹੇ ਹਾਂ ਜੰਮੀ ਹੁਣ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਹੱਥ 'ਚ ਪੈਸੇ ਆਉਣਗੇ ਅਸੀਂ ਭਰਾਂਗੇ, ਮੁੱਕਰਦੇ ਨਹੀਂ ਹੈਗੇ, ਅਸੀਂ ਭਰਾਂਗੇ, ਪਰ ਸਾਨੂੰ ਮਜਬੂਰ ਬਹੁਤ ਕਰਦੇ ਨੇ, ਨਾ ਸਾਨੂੰ ਟਾਈਮ ਦਿੰਦੇ ਨੇ, ਨਾ ਉਹ ਕਰਦੇ ਨੇ, ਫਿਰ ਆ ਕੇ ਤੰਗ ਕਰਦੇ ਨੇ ਵਾਰ-ਵਾਰ।
ਯਾਨੀ ਕਿ ਤੁਸੀਂ ਤਾਂ ਵੀ ਬੈਂਕ ਦਾ ਲੋਨ ਭਰਨ ਲਈ ਤਿਆਰ ਹੋ ਕਿ ਸੈਟਿੰਗ?
ਹਾਂਜੀ, ਵੀ ਸੈਟਿੰਗ ਅਸੀਂ ਕਹਿੰਦੇ ਵੀ ਚਲੋ ਸਮਝੌਤਾ ਕਰ ਲੈਣ ਥੋੜ੍ਹੇ, ਜਿੰਨਾ ਸਾਤੋਂ ਹੋਊਗਾ ਅਸੀਂ ਉਨੇ ਕੁ ਭਰਨ ਨੂੰ ਤਿਆਰ ਹਾਂ। ਅਸੀਂ ਬਿਲਕੁਲ ਨਹੀਂ ਮੁੱਕਰਦੇ ਹੈਗੇ ਵੀ ਅੱਜ ਜਿਵੇਂ ਉਹ 9 ਲੱਖ ਬਣਾ ਰਹੇ ਹਾਂ, ਅਸੀਂ ਇੰਨਾ ਪੈਸਾ ਦੇ ਨਹੀਂ ਸਕਦੇ ਵੀਰ ਜੀ, ਗਰੀਬ ਬੰਦੇ ਹਾਂ ਅਸੀਂ, ਇੰਨਾ ਕਿੱਥੋਂ, ਦਿਹਾੜੀਦਾਰ ਕੰਮ, ਦਿਹਾੜੀ ਦਾ ਹੀ ਕੰਮ ਆ ਬਸ, ਛੋਟੀ ਜਿਹੀ ਦੁਕਾਨ ਆ, ਉਸੇ ਜਰੀਏ ਕਰ ਰਹੇ ਆਂਗੇ।
ਤੁਹਾਡਾ ਬੱਚੇ ਕਿੰਨੇ ਨੇ ਤੁਹਾਡੇ ਜੀ?
ਦੋ ਬੇਟੇ ਨੇ ਜੀ।
ਘਰ ਵਾਲਾ ਕੀ ਕਰਦਾ ਤੁਹਾਡਾ?
ਆਹੀ ਪਹਾੜੇ ਦਾ ਕੰਮ ਕਰਦੇ ਨੇ, ਦਿਹਾੜੀ ਵਾਲੀ ਲਾ ਲਓ ਸਮਝ ਲਓ, ਬਸ ਛੋਟੀ ਜਿਹੀ ਦੁਕਾਨ ਹੀ ਆ ਜੀ ਦਿੱਦੜਾ ਪਿੰਡ 'ਚ।
ਹਾਂਜੀ।
ਹਾਂਜੀ।
ਹੁਣ ਮੰਗ ਕੀ ਕਰਦੇ ਹੋ?
ਮੈਂ ਜੀ?
ਹਾਂਜੀ, ਕੀ ਮੰਗ ਇਹ ਵੀ ਜਿਹੜੀ ਲੋਨ ਹੈਗਾ, ਇਹਦੀ ਕੋਈ ਸੈਟਲਮੈਂਟ ਕਰਦੇ ਨੇ ਬੈਂਕ ਵਾਲੇ, ਤਾਂ ਤੁਸੀਂ ਤਿਆਰ ਹੋ?
ਮੈਂ ਕੁਛ ਨਹੀਂ, ਬਸ ਘਰ 'ਚ ਹੀ, ਹਾਂਜੀ। ਹਾਂਜੀ, ਜੇ ਕਰਾਉਣਗੇ ਅਸੀਂ ਤਿਆਰ ਹਾਂ ਜੀ, ਵੀ ਚਲੋ ਸਾਨੂੰ ਥੋੜ੍ਹਾ ਜਿਹਾ ਟਾਈਮ ਦੇਣ ਨਾ, ਅਸੀਂ ਟਾਈਮ 'ਚ ਕਰ ਦਾਂਗੇ ਜੀ।
ਹੁਣ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਆ ਕੇ ਖੜੀਆਂ ਨੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਾਂਗੇ ਵੀ ਸਾਡੇ ਨਾਲ ਇਹ ਖੜ੍ਹਦੇ ਨੇ ਹਰ ਵਾਰੀ। ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹੱਥ ਜੋੜ ਕੇ, ਕਿਉਂਕਿ ਜੇ ਇਹ ਨਾ ਹੋਣ ਫਿਰ ਅਸੀਂ ਅੰਦਰ ਵੀ ਨਹੀਂ ਵੜ ਸਕਦੇ ਹੈਗੇ। ਇਹਨਾਂ ਦੇ ਜ਼ਰੀਏ ਇਹ ਆਉਂਦੇ ਨੇ, ਸਾਨੂੰ ਹਰ ਵਾਰੀ ਉਹ ਕਰਕੇ ਜਾਂਦੇ ਨੇ, ਪਰ ਇਸ ਵਾਰ ਬਿਨ ਦੱਸੇ, ਇਹਨਾਂ ਨੂੰ ਵੀ ਨਹੀਂ ਪਤਾ ਸੀ, ਸਾਨੂੰ ਵੀ ਨਹੀਂ ਪਤਾ ਸੀ, ਬਿਨ ਦੱਸੇ ਜਿੰਦਾ ਲਾ ਗਏ ਨੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਇਹ ਘੱਗੇ ਦੀਆਂ ਕਿ ਜਿੱਥੇ ਇੱਕ ਘਰ ਨੂੰ ਯਾਨੀ ਕਿ ਬੈਂਕ ਵੱਲੋਂ ਜਿੰਦਾ ਲਗਾਇਆ ਗਿਆ ਹੈਗਾ। ਬੈਂਕ ਦੇ ਲੋਨ ਨੂੰ ਲੈ ਕੇ ਜਿਹੜਾ ਇਹ ਕੁਝ ਜਿਹੜੇ ਅਧਿਕਾਰੀ ਸੀ ਬੈਂਕ ਵਾਲੇ, AU bank ਹੈਗਾ, ਉਹ ਆ ਕੇ ਇੱਥੇ ਉਹਨਾਂ ਵੱਲੋਂ ਘਰ ਨੂੰ ਜਿੰਦਾ ਲਗਾਇਆ ਗਿਆ ਸੀ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇਹ ਜਿੰਦਾ ਤੋੜ ਕੇ, ਯਾਨੀ ਕਿ ਇਹਨਾਂ ਦਾ ਜਿੰਦਾ ਤੋੜ ਕੇ ਇਹਨਾਂ ਨੂੰ ਅੰਦਰ ਵਾੜਿਆ ਗਿਆ ਹੈਗਾ। ਬਾਕੀ ਕੁਝ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਮੈਂ ਅੰਦਰ ਦੀਆਂ ਵੀ ਜ਼ਰੂਰ ਦਿਖਾਉਣਾ।
ਹੋਰ ਇਹਨੂੰ ਬਾਹਰ ਨੂੰ।
ਆਹ ਕਿੰਨੇ ਤੋੜਿਆ ਜੀ ਇਹ?
ਜਿਹੜਾ ਬੈਂਕ ਵਾਲੇ ਅਧਿਕਾਰੀ ਇਸ ਮਕਾਨ ਨੂੰ ਲੋਕ ਲਾ ਗਏ ਨੇ, ਉਸ ਨੇ ਪੈਸੇ ਦਾ ਕੀ ਲੈਣਾ, ਘਰੋਂ ਬੇਘਰ ਕਰਤੇ। ਇਹ ਆ ਜਿੰਦਾ ਬਾਹਰ ਤੋੜ ਕੇ, ਆਹ ਦੇਖੋ ਬਾਹਰ ਤੋੜਿਆ ਹੋਇਆ। ਇਸ ਬੰਦਿਆਂ ਦੇ ਉੱਤੇ ਅਸੀਂ ਪੁਲਿਸ ਨੂੰ ਵੀ ਕਹਿੰਦੇ ਆ, ਇਹਨਾਂ ਦੇ ਉੱਤੇ ਚੋਰੀ ਦਾ ਇਲਜ਼ਾਮ ਲੱਗੇ। ਧੱਕਾ ਜਿਹੜਾ ਧੱਕਾ ਕਰਿਆ, ਬਾਹਰ ਤੋੜੇ ਨੇ, ਬਾਹਰ ਤੋੜ ਦੀ 452 ਬਣਦੀ ਹੈ, ਬਾਹਰ ਤੋੜਨ ਦੀ 452 ਬਣਦੀ ਹੈ ਇਸ ਅਧਿਕਾਰੀਆਂ ਦੇ। ਔਰ ਤਹਿਸੀਲਦਾਰ ਦੇ ਹੁੰਦੇ ਬਾਹਰ ਤੋੜੇ ਨੇ।
ਜਿਹੜਾ ਆਈਪੀਐਸ ਅਫਸਰ ਹੁੰਦਾ ਹੈ, ਉਹਦੇ ਹੁੰਦੇ ਇਹ ਬਾਰ ਤੜਾ ਕੇ ਗਈ ਹੈ, ਇਹ ਕੋਈ ਚੰਗੀ ਗੱਲ ਨਹੀਂ ਹੈ। ਸਾਰੇ ਤੋੜ ਕੇ ਦੇਖੋ।
ਅੰਦਰ ਦੇਖ
ਆਹ ਚੀਜ਼ਾਂ ਸਾਰੀਆਂ ਪਈਆਂ ਨੇ, ਆਹ ਪਈਆਂ ਨੇ ਮੇਖਾਂ, ਜਿੰਦੇ ਤੋੜ ਕੇ ਆਹ ਮੇਖਾਂ, ਗੁੰਡਾਗਰਦੀ ਤੇ ਉਤਰਿਆ ਹੋਇਆ ਬੈਂਕ। ਨਾ ਕਿ ਇਹ ਕੋਈ ਸਲੂਕੀ ਦਾ ਕੰਮ ਹੈ, ਬੇਸਲੂਕੀ ਦਾ ਕੰਮ ਹੈ ਇਹ ਸਾਰਾ। ਲਿਆ ਬਈ।
ਇਹ ਬੈਂਕ ਨੇ ਜਿਹੜੀ ਗੁੰਡਾਗਰਦੀ ਹੈ ਕਰੀ ਵੀ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ 'ਚ ਹੈ। ਜਿਹੜਾ ਡਿਊਟੀ ਮੈਜਿਸਟ੍ਰੇਟ ਆ, ਉਹਨੇ ਰੋਕਣਾ ਤਾਂ ਕੀ ਸੀਗਾ ਵੀ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਪਰ ਉਹਨੇ ਸਾਥ ਦਿੱਤਾ।
ਸਮਾਂ ਇਹਨੇ ਗੁੰਡਾਗਰਦੀ ਕੀਤੀ ਹੈ, ਇਹ ਨਾਲ ਮੈਜਿਸਟ੍ਰੇਟ ਤੇ ਵੀ ਇਹ ਪਰਚਾ ਹੋਣਾ ਚਾਹੀਦਾ ਹੈ, ਨਾ ਕਿ ਇਹਨਾਂ ਨੂੰ ਤੋੜ ਗਏ। ਫੜਾ ਖਰਚਾ।
ਦੇਖੋ ਅੰਦਰ ਹੋਰ।
ਆਹ ਦੇਖੋ, ਆਹ ਟੁਕੜੇ ਸਾਰੇ ਇਸ ਬਾਰਾਂ ਦੇ ਅੰਦਰ ਵੜ ਕੇ ਲੋਕਾਂ ਦਾ ਇਹ ਚੋਰੀ ਵੀ ਕਰਕੇ ਲੈ ਗਏ ਨੇ।
ਅੰਦਰ ਵੜ ਕੇ
ਇਹ ਅਗਲੇ ਬਾਰਾਂ ਨੂੰ ਅਸੀਂ ਦੇਖਦੇ ਹਾਂ ਵੀ ਕੀ ਕੁਛ ਕਰਿਆ ਹੈ। ਆਹ ਦੇਖੋ, ਵੱਡੀ ਪੱਧਰ ਤੇ ਆਹ ਦੇਖੋ ਬਾਰ ਆਹ ਦੇ ਬਾਰ ਤੋੜੇ ਪਏ, ਆਹ ਬਾਰ ਤੋੜੇ ਪਏ ਨੇ।
ਆ ਵੀ ਭੰਨੇ ਬਾਰ।
ਇਹਦਾ ਲੌਕ ਤੋੜਿਆ ਹੋਇਆ ਹੈ। ਇਹਦਾ ਲੌਕ ਤੋੜ ਕੇ ਇਹਨਾਂ ਨੇ ਉਹ ਕਰਿਆ।
ਕਿੱਡੀ ਗੁੰਡਾਗਰਦੀ।